ਇੱਥੇ ਡੇਰਾ ਭਾਬਾ ਬਨਾਨਕ ਜਿਹੜਾ ਭਾਈ ਅਜੀਤ ਸਿੰਘ ਰੰਧਾਵਾ پارک ਹੈ ਇਹ ਕਾਂਗਰਸ ਦੀ ਸਰਕਾਰ ਵੱਲੋਂ ਰੰਧਾਵਾ ਸਾਹਿਬ ਵੱਲੋਂ ਬਣਾਇਆ ਗਿਆ ਸੀ ਤੇ ਸਾਨੂੰ ਸੀਗਾ ਕਿ ਇਹਨੂੰ ਬੜੇ ਪਿਆਰ ਨਾਲ ਤੇ ਸਜਾਵਟ ਨਾਲ ਬਣਾਇਆ ਜਾਵੇ ਤੇ ਅੱਜ ਵੀ ਜਿੰਨੀਆਂ ਲਾਈਟਾਂ ਜਿੰਨੀ ਬਾਉਂਡਰੀ ਜਨਾੰਦਰੋਂ پارک ਦੀ ਲੈਂਡਸਕੇਪਿੰਗ ਉਹ ਵਧੀਆ ਦੀ ਵਧੀਆ ਰਹੀ ਹੈ ਪਰ ਇਹਦੀ ਜਿਹੜੀ ਦੇਖਭਾਲ ਉਹ ਜਦੋਂ ਦੀ ਸਰਕਾਰ ਬਦਲੀ ਹੈ ਤੇ ਬਹੁਤ ਪਾੜ ਪਾਰਕ ਦਾ ਮਾੜਾ ਹਾਲ ਹੈ ਘਾਹ ਉੱਗ ਜਾਂਦਾ ਕੋਈ ਕੱਟਣ ਵਾਲਾ ਹੈ ਨਹੀਂ ਕੋਈ ਇੱਥੇ ਬੰਦਾ ਨਹੀਂ ਲਾਇਆ ਤੇ ਉਹਦੇ ਕਰਕੇ ਹੀ ਰੰਧਾਵਾ ਸਾਹਿਬ ਨੇ ਉਪਰਾਲਾ ਕੀਤਾ ਸੀਗਾ ਕਿ ਆਪਣੇ ਵੱਲੋਂ ਇਸ ਪਾਰਕ ਨੂੰ ਦੋ ਜੜੀਆਂ ਘਾਹ ਕੱਟਣ ਵਾਲੀਆਂ ਮਸ਼ੀਨਾਂ ਦਿੱਤੀਆਂ ਜਾਣ ਤੇ ਉਹਦੇ ਲਈ ਸ਼ਹਿਰ ਵਾਲਿਆਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਉਦੋਂ ਇਹ ਵਾਅਦਾ ਕੀਤਾ ਕਿ ਇਹ ਪਾਰਕ ਦਾ ਧਿਆਨ ਅਸੀਂ ਰੱਖਾਂਗੇ ਤੁਸੀਂ ਮਸ਼ੀਨਾਂ ਲਿਆ ਕੇ ਦੇ ਦਿਓ ਤੇ ਹੁਣ ਇਹਨਾਂ ਦੇ ਹਵਾਲੇ ਮਸ਼ੀਨਾਂ ਕਰਤੀਆਂ ਤੇ ਦੁਬਾਰਾ ਪਾਰਕ ਜਿਹੜਾ ਉਹ ਸੋਹਣਾ ਲੱਗੇ ਤੇ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਹੁੰਦੀ ਹੈ ਕਿ ਭਾਵੇਂ ਸਰਕਾਰ ਬਦਲ ਜੇ ਜਿੰਨੇ ਜਿਹੜੀ ਚੀਜ਼ ਬਣਾਈਓ ਉਹਨੂੰ ਛੱਡ ਕੇ ਕਿਸੇ ਦੀ ਗੱਲ ਨਾ ਸੁਣ ਕੇ ਜਿਹੜੀ ਚੀਜ਼ ਬਣੀ ਹੈ ਉਹਦਾ ਧਿਆਨ ਰੱਖਿਆ ਜਾਵੇ ਕਿਉਂਕਿ ਇਹ ਲੋਕਾਂ ਦੀ ਸਹੂਲਤ ਹੈ ਇਹ ਕੋਈ ਜੇ ਰੰਧਾਵਾ ਸਾਹਿਬ ਬਣਾ ਗਏ ਹੈ ਤੇ ਇਹ ਸਹੂਲਤ ਰੰਧਾਵਾ ਸਾਹਿਬ ਦੀ ਨਹੀਂ ਹੋਣੀ ਕਿਉਂਕਿ ਅਸੀਂ ਤੇ ਕਿਤੇ ਹਫ਼ਤੇ 'ਚ ਦੋਸਤਾਂ ਚ ਇੱਕ ਵਾਰੀ ਉੱਥੇ ਪਾਰਕ ਆਉਣਾ ਹੁੰਦਾ ਹੈ ਤੇ ਇਹ ਲੋਕਾਂ ਵਾਸਤੇ ਹੀ ਹੁੰਦੀ ਹੈ ਤੇ ਅੱਜ ਇੱਥੇਆਂ ਜਆਂ ਮਸ਼ੀਨਾਂ ਦੋ ਆ ਜੀ ਮਸ਼ੀਨਾਂ ਇਹਨਾਂ ਨੇ ਇੱਕ ਮੰਗੀਆਂ ਸੀ ਜੇ ਫਿਰ ਵੀ ਦੋ ਦੇ ਕੇ ਗਏ ਕਿਉਂਕਿ ਜਿਹੜੀ ਛੋਟੀਆਂ ਕਿਆਰੀਆਂ ਉਹਨਾਂ ਚ ਵੱਡੀ ਮਸ਼ੀਨ ਨਹੀਂ ਕਿ ਚਲਣੀ ਉਹਦੇ ਕਰਕੇ ਇੱਕ ਛੋਟੀ ਮਸ਼ੀਨ ਵੀ ਦਿੱਤੀ ਤੇ ਇੱਕ ਵੱਡੀ ਮਸ਼ੀਨ ਵੀ ਦਿੱਤੀ ਕੋਈ ਅਮਾਉਂਟ ਜਾ ਕੋਈ ਪਤਾ ਕੀ ਇਹਨਾਂ ਦੀ ਮਸ਼ੀਨਾਂ ਦਾ ਨਹੀਂ ਅਮਾਉਂਟ ਤੇ ਦਿਲ ਵੱਲੋਂ ਦਿੱਤੀਆਂ ਅਮਾਉਂਟ ਦੀ ਚੱਲ ਨਹੀਂ ਕੋਈ ਇਹ ਜਿਹੜੀ ਪਾਰਕ ਦੇ ਵਿੱਚ ਜਿਹੜਾ ਡੇਰਾ ਬਾਬਾ ਨਾਨਕੇ ਰੰਡਾਵਾ ਸਾਹਿਬ ਦੀ ਹੀ ਤੇ ਨੇ ਪਾਰਕ ਔਰ ਪਿਛੇ ਜਿਹੜੇ ਧੰਦਾਵਾ ਸਾਹਿਬ 에서 ਆਏ ਸੀਗੇ ਪਾਰਕ ਦੀ ਆਪਣਾ ਨਿਰਿਕੰਣ ਕਰਨ ਤੇ ਜਿੰਨਾ ਤੇ ਜਿਹਨੂੰ ਦੇਖ ਕੇ ਉਹਨਾਂ ਦਾ ਮਨ ਬਹੁਤ ਦੁਖੀ ਹੋਇਆ ਕਿ ਬਈ ਇੱਥੇ ਪਾਰਕ ਦੀ ਮੈਡਾ ਪੈਸਾ ਖਰਚ ਕੇ ਇੰਨਾ ਜਿਆਦਾ ਕਰਕੇ ਮੈਂ ਐਫਰਟ ਕਰਕੇ ਮੈਂ ਇਹ ਪਾਰਕ ਬਣਾਈ ਆ ਔਰ ਇਹ ਦੇਖ ਪਾਲੀ ਹੀ ਨਹੀਂ ਹੋ ਰਹੀ ਔਰ ਉਹਨਾਂ ਦਾ ਮਨ ਬਹੁਤ ਦੁਖੀ ਹੋਇਆ ਅਸੀਂ ਫਿਰ ਐਸੇ ਪਾਰਕ ਵੱਲੋਂ ਇਹ ਕਹਿ ਕੇ ਸਾਨੂੰ ਸਭ ਤੋਂ ਪਹਿਲਾਂ ਤੇ ਘਾਹ ਵੱਢਣ ਦੀ ਲੋੜ ਮਸ਼ੀਨ ਆ ਤੇ ਚਲੋ ਆਸ-ਪਾਸਾ ਜੋ ਵੀ ਹੋਣਗੇ ਲੋੜਾਂ ਦੱਸੀ ਜਾਵਾਂਗੇ ਉਹ ਕਹਿੰਦੇ ਜੋ ਜੋ ਹੋਏਗਾ ਮੈਨੂੰ ਦੱਸੀ ਜੋ ਮੈਂ ਪੂਰੀ ਕਰਾਂਗਾ ਅੱਜ ਉਹਨਾਂ ਨੇ ਕੱਲੀ ਇਹਦੀ ਕੀਤੀ ਆ ਅਸੀਂ ਧਿਆਨ ਤੇ ਦਿਵਾਉਣਾ ਚਾਹੁੰਦੇ ਕਿ ਸਰਕਾਰ ਦੀ ਜਿਹੜੀ ਬੇਰੁਖੀ ਆ ਜਿਹੜੀ ਕਾਂਗਰਸ ਸਰਕਾਰ ਵੱਲੋਂ ਕੀਤੇ ਕੰਮਾਂ ਦੀ ਜਿਸ ਤਰ੍ਹਾਂ ਇਥੋਂ ਦੀ ਆ ਅੱਗੇ ਤੁਸੀਂ ਦੇਖ ਲਓ ਡੀਬੀਐਨ ਜਿਹੜਾ ਸੈਲਫੀ ਪੁਆਇੰਟ ਬਣਿਆ ਪਹਿਲਾਂ ਕਿਦਾਂ ਸ਼ਹਿਰ ਬਾਹਰੋਂ ਦੁਨੀਆ ਆਉਂਦੀ ਸੀਗੀ ਔਰ ਉਹ ਸੈਲਫੀ ਪੁਆਇੰਟ ਤੇ ਲੱਖਾਂ ਦੇ ਹਿਸਾਬ ਨਾਲ ਦੁਨੀਆ ਫੋਟੋ ਖਿਚਾਉਂਦੀ ਸੀ ਔਰ ਅੱਜ ਉਹ ਸੈਲਫੀ ਪੁਆਇੰਟ ਦੀ ਹਾਲਤ ਇੰਨੀ ਖਸਤਾ ਵਾ ਕਿ ਉੱਥੇ ਦੇਖ ਕੇ ਉਹ ਡੀਬੀ ਆਂਦੇ ਵਿੱਚ ਲੱਭਦੀ ਨਹੀਂ ਤੇ ਕਿਸੇ ਸਪਸ਼ ਅਸ ਦਾ ਧਿਆਨ ਨਹੀਂ ਜਿਉਂ ਜ਼ੰਦਾਬਾ ਸਾਹਿਬ ਵੱਲੋਂ ਪਾਰਕ ਬਣਿਆ ਓਪਨ ਸਟੇਡੀਅਮ ਓਪਨ ਥੀਟਰ ਉਹਦੇ ਵਿੱਚ ਵੀ ਦੇਖ ਲਓ ਕੋਈ ਐਸਟਮ ਅੱਗੇ ਸਰੇ ਸਰੇ ਸ਼ਬਦ ਲੱਗਦੇ ਸੀਗੇ ਚਲਦੇ ਸੀਗੇ ਰਾਤ ਵੀ ਲਾਈਟਾਂ ਜਗਦੀਆਂ ਸੀ ਲੋਕੀ ਪਾਰਦੇ ਸੀ ਅੱਜ ਉੱਥੇ ਮੈਨੂੰ ਕੁੱਤੇ ਵੀ ਉੱਥੇ ਲੈਟਰਨ ਕਰਕੇ ਚਲੇ ਜਾਂਦੇ ਨੇ ਤੇ ਕੋਈ ਸਫਾਈ ਨਹੀਂ ਕੋਈ ਉੱਥੇ ਅੰਦਰ ਸਮਾਨ ਹੀ ਨਹੀਂ ਆ ਜਿਹੜਾ ਉਹ ਸ਼ਬਦ ਲੱਗਦੇ ਸੀਗੇ ਔਰ ਅਸੀਂ ਇਹ ਚਾਹੁੰਦੇ ਆ ਕਿ ਪ੍ਰਸ਼ਾਸਨ ਨੂੰ ਠੀਕ ਹੈ ਸਰਕਾਰਾਂ ਬਦਲ ਗਏ ਤੁਸੀਂ ਇਹਦੇ ਲੋਕਾਂ ਦੀ ਆ ਨਾ ਲੋਕਾਂ ਦੀ ਪ੍ਰਾਪਰਟੀ ਐ ਤੇ ਤੇ ਧਿਆਨ ਦਿਓ ਤੇ ਫਿਰ ਵੀ ਚੋਰ ਰੰਦਾਵਾ ਸਾਹਿਬ ਤੋਂ ਉਹਨਾਂ ਦੇ ਬੇਟੇ ਵੱਲੋਂ ਅੱਜ ਜੋ ਉਦੇ ਵਿਜੀ ਵੱਲੋਂ ਇਹਨਾਂ ਨੇ ਕਹੇ ਪਿਆ ਅਸੀਂ ਜਿੰਨੀਆਂ ਵੀ ਮੁਸ਼ਕਲਾਂ ਤੁਸੀਂ ਦੱਸੋ ਕੁਝ ਨਾ ਕੁਝ ਜੋ ਇਹਨਾਂ ਕੋਲ ਹੋਏਗਾ ਉਹ ਕਰਨਗੇ ਤੇ ਅਸੀਂ ਇਹਨਾਂ ਦਾ ਸ਼ਹਿਰ ਵੱਲੋਂ ਔਰ ਪਾਰਕ ਦੇ ਜਿਹੜੇ ਇੱਥੇ ਦੇਖ ਰੱਖ ਕੇ ਕਰਦੇ ਨੇ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਅੱਜ ਇਹਨਾਂ ਨੇ ਡੇਰਾ ਬਾਬਾ ਨਾਨਕ ਦੇ ਵਿੱਚ ਸਾਡੀ ਬੜੀ ਵੱਡੀ ਮਸਿਆ ਸਮੱਸਿਆ ਹੱਲ ਕੀਤੀ ਹੈ